ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਬਹੁਜਨ ਸਮਾਜ ਪਾਰਟੀ ਜਾਣੀ ਕਿ ਬਸਪਾ ਦੇ ਲਈ ਬਹੁਤ ਮਾੜੀਆਂ ਰਹੀਆਂ ਨੇ। ਉਹ ਇੱਕ ਵੀ ਸੀਟ ਨਹੀਂ ਜਿੱਤ ਸਕੀ। ਇੱਥੋਂ ਤੱਕ ਕਿ ਉੱਤਰ ਪ੍ਰਦੇਸ਼, ਜਿੱਥੇ ਕਦੇ ਬਸਪਾ ਸੱਤਾ ਦੇ ਵਿੱਚ ਸੀ, ਉਸ ਦਾ ਖਾਤਾ ਵੀ ਨਹੀਂ ਖੁੱਲਿਆ। ਪਰ ਹਾਂ, ਉਹ ਇੱਥੇ ਭਾਜਪਾ ਦੇ ਲਈ ਯਕੀਨੀ ਤੌਰ ਤੇ ਮਦਦਗਾਰ ਰਹੀ ਹੈ। ਸੂਬੇ ਦੇ ਵਿੱਚ ਸੋਲਾਂ ਅਜਿਹੀਆਂ ਸੀਟਾਂ ਸਨ ਜਿੱਥੇ ਬਸਪਾ ਦੀ ਵੋਟ ਨੇ ਭਾਜਪਾ ਨੂੰ ਜਿੱਤਣ ਦੇ ਵਿੱਚ ਮਦਦ ਕੀਤੀ ਹੈ। ਅੰਕੜੇ ਇਸ ਗੱਲ ਦੀ ਗਵਾਹੀ ਭਰ ਰਹੇ ਨੇ ਕਿ ਉਹਨਾਂ ਸੋਲਾਂ ਸੀਟਾਂ ਤੇ ਬਸਪਾ ਨੂੰ ਭਾਜਪਾ ਤੇ ਉਸ ਦੀ ਸਹਿਯੋਗੀ ਪਾਰਟੀ ਦੀ ਜਿੱਤ ਦੇ ਫਰਕ ਤੋਂ ਵੱਧ ਵੋਟਾਂ ਮਿਲੀਆਂ ਨੇ। ਇਹਨਾਂ ਦੇ ਵਿੱਚੋਂ ਭਾਜਪਾ ਨੇ ਚੌਦਾਂ ਸੀਟਾਂ ਜਿੱਤੀਆਂ ਸਨ, ਜਦੋਂ ਕਿ ਉਸ ਦੀ ਸਹਿਯੋਗੀ ਪਾਰਟੀ ਨੇ ਦੋ ਸੀਟਾਂ ਜਿੱਤੀਆਂ ਨੇ। ਜੇਕਰ ਇਹ ਸੀਟਾਂ ਇੰਡੀਆ ਗੱਠਜੋੜ ਦੇ ਖਾਤੇ ਵਿੱਚ ਚਲੀਆਂ ਜਾਂਦੀਆਂ ਤਾਂ ਐਨਡੀਏ ਦਾ ਅੰਕੜਾ ਦੋ ਸੌ ਅਠੱਤਰ ਰਹਿ ਜਾਣਾ ਸੀ ਅਤੇ ਭਾਜਪਾ ਨੇ ਯੂਪੀ ਦੇ ਵਿੱਚ ਤੇਤੀ ਸੀਟਾਂ ਜਿੱਤੀਆਂ ਨੇ। ਤੇ ਜੇਕਰ ਉਹ ਇਹਨਾਂ ਚੌਦਾਂ ਸੀਟਾਂ ਤੇ ਹਾਰ ਜਾਂਦੀ ਤਾਂ ਉਸ ਦੀਆਂ ਸੀਟਾਂ ਦੀ ਗਿਣਤੀ ਸਿਰਫ ਉੱਨੀ ਹੀ ਰਹਿ ਜਾਂਦੀ, ਜੋ ਬਹੁਤ ਵੱਡਾ ਝਟਕਾ ਸੀ। ਭਦੋਹੀ ਦੀ ਮਿਸਾਲ ਲੈ ਲਓ, ਇੱਥੇ ਇੰਡੀਆ ਅਲਾਇੰਸ ਦੇ ਉਮੀਦਵਾਰ ਲਲਿਤੇਸ਼ ਤ੍ਰਿਪਾਠੀ ਨੂੰ ਚਾਰ ਲੱਖ ਦੋ ਹਜ਼ਾਰ ਵੋਟਾਂ ਮਿਲੀਆਂ ਨੇ, ਜਦੋਂ ਕਿ ਜੇਤੂ ਰਹੇ ਭਾਜਪਾ ਦੇ ਵਿਨੋਦ ਕੁਮਾਰ ਬਿੰਦੂ ਨੂੰ ਚਾਰ ਲੱਖ ਉਨਾਹਠ ਹਜ਼ਾਰ ਨੌ ਸੌ ਬਿਆਸੀ ਵੋਟਾਂ ਮਿਲੀਆਂ ਨੇ ਤੇ ਉਹ ਕਰੀਬ ਪੰਤਾਲੀ ਹਜ਼ਾਰ ਵੋਟਾਂ ਦੇ ਨਾਲ ਜਿੱਤੇ ਨੇ। ਅਤੇ ਬਸਪਾ ਦੇ ਹਰੀ ਸ਼ੰਕਰ ਤੀਜੇ ਸਥਾਨ ਤੇ ਰਹੇ ਨੇ, ਉਹਨਾਂ ਨੂੰ ਇੱਕ ਲੱਖ ਪਚਵੰਜਾ ਹਜ਼ਾਰ ਵੋਟਾਂ ਮਿਲੀਆਂ ਨੇ। ਤੇ ਜੇਕਰ ਇਹੀ ਵੋਟਾਂ ਇੰਡੀਆ ਗੱਠਜੋੜ ਦੇ ਲਲਿਤੇਸ਼ ਤ੍ਰਿਪਾਠੀ ਦੇ ਖਾਤੇ ਵਿੱਚ ਪੈ ਜਾਂਦੀਆਂ ਤਾਂ ਉਹ ਜਿੱਤ ਗਿਆ ਹੁੰਦਾ। ਮਿਰਜ਼ਾਪੁਰ ਦੀ ਗੱਲ ਕੀਤੀ ਜਾਵੇ ਤਾਂ ਮਿਰਜ਼ਾਪੁਰ ਦੇ ਵਿੱਚ ਆਪਣਾ ਦਲ ਜਾਣੀ ਕਿ ਸੋਨੇ ਲਾਲ ਦੀ ਅਨੁਪ੍ਰਿਆ ਪਟੇਲ ਜਿੱਤ ਗਈ ਹੈ ਅਤੇ ਉਹਨਾਂ ਨੂੰ ਚਾਰ ਲੱਖ ਇਕਹੱਤਰ ਹਜ਼ਾਰ ਛੇ ਸੌ ਇਕੱਤੀ ਵੋਟਾਂ ਮਿਲੀਆਂ ਨੇ, ਜਦਕਿ ਸਪਾ ਦੇ ਰਮੇਸ਼ ਚੰਦ ਬਿੰਦੂ ਨੂੰ ਚਾਰ ਲੱਖ ਤੇਤੀ ਹਜ਼ਾਰ ਅੱਠ ਸੌ ਇੱਕੀ ਵੋਟਾਂ ਮਿਲੀਆਂ ਨੇ ਤੇ ਅਨੁਪ੍ਰਿਆ ਦੇ ਕਰੀਬ ਅਠੱਤੀ ਹਜ਼ਾਰ ਵੋਟਾਂ ਦੇ ਨਾਲ ਜਿੱਤੀ ਹੈ। ਇੱਥੇ ਬਸਪਾ ਤੀਜੇ ਸਥਾਨ ਤੇ ਰਹੀ ਹੈ ਤੇ ਬਸਪਾ ਦੇ ਮਨੀਸ਼ ਕੁਮਾਰ ਨੂੰ ਇੱਕ ਲੱਖ ਚੁਤਾਲੀ ਹਜ਼ਾਰ ਚਾਰ ਸੌ ਛਿਆਲੀ ਵੋਟਾਂ ਮਿਲੀਆਂ ਨੇ ਅਤੇ ਬਸਪਾ ਦੀਆਂ ਇਹ ਵੋਟਾਂ ਅਨੁਪ੍ਰਿਆ ਦੀ ਜਿੱਤ ਦੇ ਵਿੱਚ ਅਹਿਮ ਸਾਬਿਤ ਹੋਈਆਂ ਨੇ। ਇਸੇ ਤਰ੍ਹਾਂ ਹੋਰ ਸੀਟਾਂ ਦੀ ਕਹਾਣੀ ਹੈ। ਅਕਬਰਪੁਰ ਦੇ ਵਿੱਚ ਭਾਜਪਾ ਚੁਤਾਲੀ ਹਜ਼ਾਰ ਤਿੰਨ ਸੌ ਪੰਤਾਲੀ ਵੋਟਾਂ ਦੇ ਨਾਲ ਜੇਤੂ ਰਹੀ ਹੈ। ਇੱਥੋਂ ਤੱਕ ਕਿ ਬਸਪਾ ਨੂੰ ਤਿਹੱਤਰ ਹਜ਼ਾਰ ਇੱਕ ਸੌ ਚਾਲੀ ਵੋਟਾਂ ਮਿਲੀਆਂ ਨੇ। ਤੇ ਅਲੀਗੜ੍ਹ ਦੀ ਜੇ ਗੱਲ ਕੀਤੀ ਜਾਵੇ ਤਾਂ ਅਲੀਗੜ੍ਹ ਦੇ ਵਿੱਚ ਭਾਜਪਾ ਪੰਦਰਾਂ ਹਜ਼ਾਰ ਛੇ ਸੌ ਸੰਤਾਲੀ ਵੋਟਾਂ ਦੇ ਨਾਲ ਜਿੱਤੀ ਹੈ ਤੇ ਇੱਥੇ ਬਸਪਾ ਨੂੰ ਇੱਕ ਲੱਖ ਤੇਈ ਹਜ਼ਾਰ ਦੋ ਸੌ ਉਨੱਤੀ ਵੋਟਾਂ ਮਿਲੀਆਂ ਨੇ।